ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਆਪਣਾ ਨਾਮ ਦੱਸ ਕੇ ਜੀ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਸ਼ਮੇਸ਼ ਤਰਨਾ ਦਲ ਪੰਥ ਅਕਾਲੀ ਬਹੁਤ ਹੀ ਸਤਿਕਾਰਯੋਗ ਧਰਮ ਅਤੇ ਸਤਿਕਾਰ। ਵੇਖੋ, ਜਿਹੜੀ ਕਮੇਟੀਆਂ ਗੁਰੂ ਮਹਾਰਾਜ ਨੇ ਬਣਾਈਆਂ ਵਾ, ਇਸ ਕਰਕੇ ਬਣਾਈਆਂ ਗਈਆਂ ਸੀ ਕਿ ਸ਼੍ਰੋਮਣੀ ਕਮੇਟੀ ਚਾਹੇ ਚਾਰ ਤਖਤ ਚਾਹੇ ਮਹਾਰਾਜ ਨੇ ਪੰਜ ਬਣਾਏ ਗਏ, ਇਸ ਕਰਕੇ ਬਣਾਏ ਗਏ ਕਿ ਜਿਹੜੀ ਪਬਲਿਕ ਆ, ਚਾਹੇ ਕੋਈ ਜਨਤਾ, ਉਹ ਪਰੇਸ਼ਾਨ ਨਾ ਹੋਵੇ। ਸਾਡੀ ਇਸ ਕਰਕੇ ਮਜਬੂਰੀ ਹੈ ਕਿ ਅੱਜ ਇਹਨੂੰ 4 ਦਿਨ ਹੋ ਗਏ ਆ, ਅਸੀਂ ਸਾਰੀਆਂ ਸੰਸਥਾਵਾਂ ਦੇ ਨਾਲ ਫੈਸਲਾ ਕੀਤਾ, ਚਾਹੇ ਰਿਕਾਰਡਿੰਗਾਂ ਪਾਈਆਂ ਕਿ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਕੋਈ ਫੈਸਲਾ ਲੈਣ, ਕਿਉਂਕਿ ਸਾਨੂੰ ਕੋਈ ਸੰਗਤ ਨੂੰ ਪਰੇਸ਼ਾਨ ਦਾ ਕਰਨ ਦਾ ਸਾਡਾ ਕੋਈ ਮੁੱਦਾ ਨਹੀਂ ਹੈਗਾ ਕੋਈ ਸੰਗਤ ਪਰੇਸ਼ਾਨ ਕੀਤੀ ਜਾਵੇ, ਕਿਉਂਕਿ ਸਾਡੀ ਇਹ ਮਜਬੂਰੀ ਬਣ ਗਈ ਸੀ। ਕਿਉਂਕਿ ਅੱਗੇ ਵੀ ਬਹੁਤ ਹੀ ਸਤਿਕਾਰਯੋਗ ਬਾਬਾ ਰਣਜੀਤ ਸਿੰਘ ਨੇ ਦੱਸਿਆ ਵਾ, ਕਿਉਂਕਿ 4 ਦਿਨ ਹੋ ਗਏ ਆ, ਕਿਉਂਕਿ ਜੋ ਦਿੱਲੀ ਦਾ ਵਿਵੇਕ ਬਿੰਦਰਾ ਵਾ, ਉਹਨੇ ਮਹਾਰਾਜ ਦਸਵੇਂ ਪਿਤਾ ਦਸ਼ਮੇਸ਼ ਗੁਰੂ ਜੀ ਦੀ ਫਿਲਮ ਬਣਾਈ ਆ, ਉਹਨਾਂ ਕਾਰਟੂਨ ਦਾ ਰੋਲ ਦਿੱਤਾ ਗਿਆ। ਕਿਉਂਕਿ ਵੇਖੋ, ਜਿਨ੍ਹਾਂ ਨੇ ਰਿਕਾਰਡਿੰਗ ਪਾਈ ਆ, ਵੀਡੀਓ ਪਾਈਆਂ, ਉਹਨਾਂ ਨੇ ਵੀ ਕਿਹਾ ਵਾ ਵੀ ਅੱਜ ਤੱਕ ਕਿਸੇ ਨੇ ਸਿੱਖ ਧਰਮ ਦੇ ਨਾਲ ਕੋਈ ਇਹੋ ਜਿਹੀ ਕੰਮ ਨਹੀਂ ਕੀਤਾ, ਕਿਉਂਕਿ ਇਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਸਿਆਸੀ ਲੀਡਰਾਂ ਦੇ ਨਾਲ ਚਾਹੇ ਕਿਸੇ ਤਰ੍ਹਾਂ ਵੀ ਰਲ ਕੇ ਉਹਨਾਂ ਨੇ ਵੀਡੀਓ ਪਾਈਆਂ ਵਾ। ਕਿਉਂਕਿ ਜੇ ਸਰਕਾਰਾਂ ਉਹਨਾਂ ਤੇ ਪਾਬੰਦੀਆਂ ਲਾਉਣ, ਉਹਨਾਂ ਨੂੰ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕੋਈ ਵੀ ਇਹੋ ਜਿਹਾ ਗਲਤ ਕਦਮ ਨਹੀਂ ਉੱਠ ਸਕਦਾ, ਕਿਉਂਕਿ ਇਹ ਜਦੋਂ ਗਲਤੀਆਂ ਕਰਦੇ ਆ, ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਸੰਗਤ ਨੂੰ ਆ ਪਰੇਸ਼ਾਨੀਆਂ ਆਉਂਦੀਆਂ ਵਾ, ਕਿਉਂਕਿ ਅੱਗੇ ਦੱਸਿਆ ਗਿਆ ਵਾ ਕਿ ਜੋ ਵੀ ਇਹ ਫਰਜ਼ ਬਣਦੇ ਆ, ਸ਼੍ਰੋਮਣੀ ਕਮੇਟੀ ਦੇ ਬਣਦੇ ਆ ਜਾਂ ਜਥੇਬੰਦੀਆਂ ਦੇ ਬਣਦੇ ਆ, ਜਥੇਬੰਦੀਆਂ ਨੇ ਕੋਈ ਗੌਰ ਨਹੀਂ ਕੀਤੀ, ਇਸ ਕਰਕੇ ਸਾਨੂੰ ਇੱਥੇ ਪਹੁੰਚਣਾ ਪਿਆ ਵਾ।
ਖਾਲਸਾ ਜੀ, ਅੱਜ ਕੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਜੀ?
ਵੇਖੋ ਜੀ, ਸਾਡੇ ਵੱਲੋਂ ਤੇ ਹੱਥ ਜੋੜ ਕੇ ਬੇਨਤੀ, ਅਸੀਂ ਤੇ ਇਸ ਕਰਕੇ ਕਿਹਾ ਗਿਆ ਵੀ ਜੋ ਕੋਈ ਜਿਹਨੇ ਫਿਲਮ ਬਣਾਈ ਆ, ਉਹਦੇ ਉੱਤੇ ਪ੍ਰਸ਼ਾਸਨ ਅਗਾੜੀ ਵੀ ਹੱਥ ਜੋੜ ਕੇ ਬੇਨਤੀ, ਉੱਤੇ ਪਰਚਾ ਕੀਤਾ ਜਾਵੇ, ਕਿਉਂਕਿ ਅਸੀਂ ਸੰਗਤ ਨੂੰ ਕੋਈ ਪਰੇਸ਼ਾਨ ਨਹੀਂ ਕਰ ਰਹੇ, ਨਾ ਸਾਡੀ ਕੋਈ ਇਹੋ ਜਿਹੀ ਪਰੇਸ਼ਾਨ ਕਰਨ ਦੀ ਕੋਈ ਜੁਗਤੀ। ਅਸੀਂ ਇਸ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਅਗਾੜੀ ਵੀ ਕਰਦੇ ਹਾਂ, ਸਰਕਾਰ ਅਗਾੜੀ ਵੀ ਕਰਦੇ ਹਾਂ ਕਿ ਜਿਹਨੇ ਉਹ ਗਲਤ ਫਿਲਮ ਬਣਾਈ ਆ, ਦਸਵੇਂ ਪਿਤਾ ਦਸ਼ਮੇਸ਼ ਗੁਰੂ ਜੀ ਦਾ ਕਾਰਟੂਨ ਬਣਾਇਆ ਗਿਆ ਵਾ, ਉਹਦੇ ਤੇ ਪਰਚਾ ਕੀਤਾ ਜਾਵੇ। ਜਦੋਂ ਵੀ ਡੀਸੀ ਸਾਹਿਬ ਚਾਹੇ ਕੋਈ ਪੁਲਿਸ ਪ੍ਰਸ਼ਾਸਨ ਪਰਚਾ ਕਰੂਗਾ, ਉਸੇ ਵੇਲੇ ਵੀ ਉੱਠਣ ਦੀ ਕੋਸ਼ਿਸ਼ ਕਰਾਂਗੇ, ਸੰਗਤ ਨੂੰ ਪਰੇਸ਼ਾਨ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਤੇ ਸੰਸਥਾ ਦਾ।
ਦਾਸ ਰਣਜੀਤ ਸਿੰਘ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਫੌਜ ਵੱਲੋਂ ਡਿਊਟੀ ਲਾਈ ਗਈ ਹੈ ਕਿ ਧੰਨ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦਾ ਕਾਰਟੂਨ ਬਣਾ ਕੇ ਵਿਵੇਕ ਬਿੰਦਰਾ ਨਾਂ ਦੇ ਬੰਦੇ ਨੇ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ, ਉਹਨੇ ਗੁਰੂ ਸਾਹਿਬ ਦੀ ਬਹੁਤ ਵੱਡੀ ਬੇਅਦਬੀ ਕੀਤੀ ਹੈ। ਬਹੁਤ ਘਿਨਾਉਣਾ ਜੁਰਮ ਆ ਜਿਹੜਾ ਨਾ ਬਰਦਾਸ਼ਤ ਹੈ ਜੀ।
ਇਹ ਲੱਗਦਾ ਕਿ ਇੱਦਾਂ ਜਿਹੜੇ ਸ਼ੈਤਾਨੀ ਅਨਸਰ ਹੈਗੇ ਨੇ, ਪਹਿਲਾਂ ਸ਼ੈਤਾਨੀ ਕਰਦੇ ਰਹਿੰਦੇ ਨੇ ਸਿੱਖ ਕੌਮ ਦੇ ਨਾਲ, ਇੱਦਾਂ ਦੇ ਕਈ ਬੇਅਦਬੀ ਦੇ ਮੁੱਦੇ ਵੀ ਪਹਿਲਾਂ ਵੀ ਆਏ ਨੇ, ਪਰ ਮੁੜ ਕੇ ਉਸ ਤੋਂ ਬਾਅਦ ਛੋਟੇ ਟਵੀਟ ਕਰਕੇ ਮਾਫੀ ਮੰਗੀ ਜਾਂਦੀ ਹੈ।
ਇਹ ਕਾਰਨ ਇਹ ਹੈ ਕਿ ਜਦੋਂ ਕਿਸੇ ਦੋਸ਼ੀ ਨੂੰ ਚੰਗੀ ਸਖਤ ਸਜ਼ਾ ਦਿੱਤੀ ਜਾਵੇ ਨਾ, ਤੇ ਉਹਨੂੰ ਆਪਣੇ ਜੁਰਮ ਦਾ ਅਹਿਸਾਸ ਹੋ ਜਾਂਦਾ ਹੈ ਕਿ ਫਲਾਣੇ ਨੇ ਆਹ ਕਰਮ ਕੀਤਾ ਸੀਗਾ ਤੇ ਉਹਨੂੰ ਆਹ ਸਜ਼ਾ ਦਿੱਤੀ ਗਈ। ਲਾ ਲਓ ਜਿੱਦਾਂ ਜੇ ਬਲਾਤਕਾਰੀ ਵਾਸਤੇ ਫਾਂਸੀ ਸਜ਼ਾ ਹੋਵੇ ਜਾਂ ਉਹਨੂੰ ਬਲਾਤਕਾਰੀ ਨੂੰ ਤੁਰੰਤ ਗੋਲੀ ਮਾਰ ਦਿੱਤੀ ਜਾਵੇ, ਜਾਂ ਜਿਹੜਾ ਕੋਈ ਧਰਮ ਸਥਾਨ ਦੇ ਉੱਤੇ, ਭਾਵੇਂ ਉਹ ਮੰਦਿਰ ਆ, ਭਾਵੇਂ ਉਹ ਮਸਜਿਦ ਆ, ਭਾਵੇਂ ਉਹ ਕੋਈ ਗੁਰੂ ਘਰ ਆ, ਕਿਤੇ ਵੀ ਜਾ ਕੇ ਕੋਈ ਦੋਸ਼ੀ, ਕੋਈ ਸ਼ਰਾਰਤੀ ਅਨਸਰ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਵਾ, ਮੈਂ ਕਹਿੰਦਾ ਉਹਨੂੰ ਉੱਥੇ, ਕਿਉਂਕਿ ਧਰਮਾਂ ਦਾ ਮਸਲਾ ਹੁੰਦਾ ਤੇ ਬਹੁਤ ਵੱਡਾ ਬਣ ਜਾਂਦਾ, ਉਸ ਬੰਦੇ ਨੂੰ ਉੱਥੇ ਹੀ ਝਟਕਾ ਦੇਣਾ ਚਾਹੀਦਾ, ਗਾਂਹ ਤੋਂ ਅੱਗੇ ਕੋਈ ਇਹੋ ਜਿਹਾ ਕਰਮ ਨਾ ਕਰਿਓ। ਤੇ ਦੂਜਾ ਇਹ ਏਜੰਸੀਆਂ ਦੇ ਕੰਮ ਨੇ ਜੀ, ਜਿਹੜੀਆਂ ਲੋਕਾਂ ਨੂੰ ਪਾੜ ਕੇ ਤੇ ਪਾੜੋ ਤੇ ਰਾਜ ਕਰੋ ਦਾ ਜਿਹੜਾ ਸਿਸਟਮ ਹੁੰਦਾ, ਇਹ ਰਾਜਨੀਤਿਕ ਲੋਕਾਂ ਦਾ ਹੁੰਦਾ। ਸੋ ਇਹ ਆਪਾਂ ਕੁਝ ਕਹਿ ਸਕਦੇ ਹਾਂ ਕਿ ਕੁਝ ਰਾਜਨੀਤਿਕ ਲੋਕ ਜਿਹੜੇ ਇੱਕ ਸਰਕਾਰ ਨੂੰ ਸੁੱਟਣ ਵਾਸਤੇ ਕੋਈ ਨਾ ਕੋਈ ਕਰਮ ਕਰਦੇ ਆ ਵੀ ਇਸ ਸਰਕਾਰ ਦੇ ਵਿੱਚ ਆਹ ਕੰਮ ਹੋਣ, ਦੰਗੇ ਹੋਣ, ਲੋਕ ਭੜਕਣ ਤੇ ਕੋਈ ਨਾ ਕੋਈ ਜਿਹੜੀ ਆ ਵੀ ਇਸ ਸਰਕਾਰ ਦਾ ਨਾਂ ਜਿਹੜਾ ਉਹ ਬਦਨਾਮ, ਇੱਦਾਂ ਵੀ ਆਪਾਂ ਕਹਿ ਸਕਦੇ ਹਾਂ। ਸੋ ਇਹ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਕਾਰਟੂਨ ਬਣਾ ਕੇ ਇਹ ਲੋਕਾਂ ਨੂੰ ਪਤਾ ਵਾ, ਇਹ ਇਤਿਹਾਸ ਅੱਜ ਦਾ ਨਹੀਂਗਾ ਸਾਡਾ, ਇਹ 500 ਸਾਲ 550 ਸਾਲ ਪੁਰਾਣਾ ਇਤਿਹਾਸ ਹੈ। ਪਤਾ ਵਾ ਲੋਕਾਂ ਨੂੰ ਕਿ ਸਿੱਖ ਧਰਮ ਦੇ ਵਿੱਚ ਕੋਈ ਕਿਸੇ ਗੁਰੂ ਦੀ ਨਕਲ ਨਹੀਂ ਕਰ ਸਕਦਾ। ਸਾਡੇ 10 ਗੁਰੂ ਸਾਹਿਬਾਨਾਂ ਦੇ ਵਿੱਚੋਂ ਕਿਸੇ ਗੁਰੂ ਦੀ ਕੋਈ ਨਕਲ ਨਹੀਂ ਹੋ ਸਕਦੀ। ਪਰ ਫਿਰ ਵੀ ਜਾਣਬੁੱਝ ਕੇ ਉਹ ਪੜ੍ਹਿਆ ਲਿਖਿਆ ਵਾ ਦਿੱਲੀ ਦਾ ਵਿਵੇਕ ਬਿੰਦਰਾ, ਪੜ੍ਹੇ ਲਿਖੇ ਬੰਦੇ ਨੇ ਧੰਨ ਕਲਗੀਧਰ ਪਾਤਸ਼ਾਹ ਜੀ ਦਾ ਕਾਰਟੂਨ ਨਹੀਂ ਇਕੱਲਾ ਬਣਾਇਆ, ਬਲਕਿ ਮਹਾਰਾਜ ਨੂੰ ਬੋਲਦਾ ਤੁਰਦਾ ਫਿਰਦਾ ਦਿਖਾ ਦਿੱਤਾ ਗਿਆ। ਇਹ ਬਹੁਤ ਵੱਡਾ ਸਿੱਖੀ ਦੇ ਉੱਤੇ ਹਮਲਾ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਸਾਡੇ ਵੱਲੋਂ ਵੇਖੋ ਜੀ, ਵਿੱਕੀ ਥੋਮਸ ਆਇਆ ਸੀਗਾ, ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਵਿੱਕੀ ਥੋਮਸ ਇੱਕ ਈਸਾਈ ਬੰਦਾ ਸੀ, ਕ੍ਰਿਸਚਨ ਮਤ ਨੂੰ ਮੰਨਣ ਵਾਲਾ ਬੰਬੇ ਦਾ। ਉਹਨੇ ਸਿੱਖ ਧਰਮ ਤੇ ਸਟੱਡੀ ਕੀਤੀ, ਉਹਨੇ ਸਿੱਖ ਧਰਮ ਨੂੰ ਪੜ੍ਹਿਆ, ਉਹਦੇ ਮਨ ਦੇ ਵਿੱਚ ਚਾਅ ਉਪਜਿਆ, ਉਹ ਗੁਰੂ ਗੋਬਿੰਦ ਸਿੰਘ ਦਾ ਸਿੱਖ ਬਣ ਗਿਆ। ਬਣਿਆ ਹੀ ਆ ਸਮਝ ਲਓ, ਕੇਸ ਉਹਨੇ ਰੱਖੇ ਆ, ਹੌਲੀ ਹੌਲੀ ਕੇਸ ਉਹਦੇ ਵੱਧ ਰਹੇ ਆ, ਸਿੱਖੀ ਦਾ ਉਹ ਪ੍ਰਚਾਰ ਕਰ ਰਿਹਾ। ਉਹਨੂੰ ਪਤਾ ਲੱਗਾ ਵਾ ਵੀ ਵਿਵੇਕ ਬਿੰਦਰਾ ਨੇ ਹਰਕਤ ਕੀਤੀ ਆ, ਉਹ ਇੱਥੇ ਅੰਮ੍ਰਿਤਸਰ ਦੇ ਵਿੱਚ ਵੀ ਆ ਕੇ ਗਿਆ ਔਰ ਲੱਖਾਂ ਲਾਹਨਤਾਂ ਪਾ ਕੇ ਗਿਆ ਵਾ। ਉਹ ਮੈਨੂੰ ਮਾਫ ਕਰਿਓ, ਸਾਨੂੰ ਪਾ ਕੇ ਗਿਆ ਉਹ, ਸਾਨੂੰ ਲੱਖਾਂ ਲਾਹਨਤਾਂ ਵੀ ਇੱਥੇ ਕੋਈ ਬੋਲਣ ਵਾਲਾ ਨਹੀਂ ਰਿਹਾ ਸਿੱਖ।
ਸਾਨੂੰ ਪਾ ਕੇ ਗਿਆ ਜੀ, ਸਾਨੂੰ ਪਾ ਕੇ ਗਿਆ, ਸਾਨੂੰ ਲਾਹਨਤਾਂ ਪਾ ਕੇ ਗਿਆ।
ਓਏ ਆ ਗੁਰਦਿਆਲ ਆ ਅੰਗਰੇਜ਼ ਡਾਕਟਰ
ਉਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਸਾਡੇ ਵਾਸਤੇ ਦੇ ਦਿੱਤਾ। 8 ਮਹੀਨੇ ਆਨੰਦਗੜ੍ਹ ਨੂੰ ਘੇਰਾ ਪਿਆ ਰਿਹਾ, ਸਰਸਾ ਨਦੀ ਦੇ ਕੰਢੇ ਦੇ ਉੱਤੇ ਪਾਤਸ਼ਾਹ ਦਾ ਪਰਿਵਾਰ ਵਿਛੜਿਆ, 2 ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਅੰਦਰ ਸ਼ਹੀਦ ਕਰਾ ਦਿੱਤੇ ਉਹਨੇ, 2 ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣੇ ਗਏ, 80 ਸਾਲ ਦੀ ਮਾਤਾ ਬਜ਼ੁਰਗ ਠੰਡੇ ਬੁਰਜ ਵਿੱਚ ਸ਼ਹਾਦਤ ਦਾ ਜਾਮ ਪੀ ਗਈ। ਸਾਰੇ ਸਰਬੰਸ ਨੂੰ ਲੇਖੇ ਲਾਉਣ ਵਾਲਾ, ਇਸ ਦੇਸ਼ ਦੀ ਇੱਜ਼ਤ ਆਬਰੂ ਵਾਸਤੇ ਆਪਣੇ ਸਰਬੰਸ ਨੂੰ ਟਾਉਣ ਵਾਲਾ, 9 ਸਾਲ ਦੀ ਉਮਰੇ ਇਸ ਦੇਸ਼ ਵਾਸਤੇ ਆਪਣੇ ਪਿਤਾ ਨੂੰ ਦਿੱਲੀ ਤੋਰਨ ਵਾਲੇ ਧੰਨ ਕਲਗੀਧਰ ਪਾਤਸ਼ਾਹ ਦੇ ਇਹ ਸਤਿਕਾਰ ਵਜੋਂ ਟੈਟੂ ਬਣਾ ਕੇ, ਕਾਰਟੂਨ ਬਣਾ ਕੇ ਸ਼ੁਕਰਾਨਾ ਕਰਦੇ ਆ ਲੋਕ ਇਹ ਪਾਤਸ਼ਾਹ ਦਾ।
ਇਹ ਸਿੰਘ ਸਾਹਿਬ, ਜੋ ਵੀ ਤੁਹਾਡੀਆਂ ਭਾਵਨਾ ਨੇ ਬਿਲਕੁਲ ਸਹੀ ਨੇ, ਪਰ ਜਿਹੜੇ ਲੋਕ ਇੱਥੇ ਪਰੇਸ਼ਾਨ ਹੋ ਰਹੇ ਨੇ ਉਹਦਾ ਲੱਗਦਾ ਕਿ ਜ਼ਿੰਮੇਵਾਰ ਪ੍ਰਸ਼ਾਸਨ ਹੈ?
ਵੇਖੋ ਜੀ, ਬਿਲਕੁਲ ਪ੍ਰਸ਼ਾਸਨ ਆ। ਜੇ ਪ੍ਰਸ਼ਾਸਨ ਨੇ ਵਿੱਕੀ ਥੋਮਸ ਦੇ ਕਹਿਣ ਦੇ ਉੱਤੇ ਪਰਚਾ ਕੱਟਿਆ ਹੁੰਦਾ,
ਆ ਦੇ
ਹੁਣ ਬੰਦੇ ਨੂੰ ਬੁਲਾਇਆ ਹੁੰਦਾ ਤੇ
ਉਸ ਬੰਦੇ ਨੂੰ ਇੱਥੇ ਬੁਲਾਇਆ ਹੁੰਦਾ, ਉਹਦੇ ਉੱਤੇ ਕਾਰਵਾਈ ਹੋਈ ਹੁੰਦੀ, ਅੱਜ ਅਸੀਂ ਇੱਥੇ ਨਾ ਖੜੇ
ਹਾਂ
ਸਾਨੂੰ ਲੋੜ ਨਹੀਂ ਸੀ ਪੈਣੀ ਜੀ, ਸਾਨੂੰ ਲੋੜ
ਹੁੰਦੇ। ਇਹ ਜਿੰਨੇ ਵੀਰ ਖੜੇ ਨੇ ਸਾਡੇ ਸਿੱਖ ਭਰਾ ਵਾ, ਕੁਝ ਕੁ ਇਤਿਹਾਸ ਤੋਂ ਜਾਣੂ ਹੁੰਦੇ ਆ, ਕੁਝ ਕੁ ਆਪਣੇ ਕੰਮਾਂ ਕਾਰਾਂ ਨਾਲ ਰਿਲੇਟਡ ਆ, ਜਿਨ੍ਹਾਂ ਨੂੰ ਆਪਣੇ ਕੰਮਾਂ ਕਾਰਾਂ ਤੋਂ ਬਿਨਾਂ ਕੋਈ ਸੁੱਝਦਾ ਨਹੀਂਗਾ, ਉਹ ਸਾਡੇ ਤੇ ਵੀ ਆਣ ਕੇ ਭੜਕਦੇ ਆ ਵੀ ਤੁਸੀਂ ਸੜਕਾਂ ਬੰਦ ਕੀਤੀਆਂ, ਲੋਕਾਂ ਦਾ ਕੀ ਕਸੂਰ ਆ। ਪਰ ਇਹਨਾਂ ਨੂੰ ਵੀ ਪੁੱਛਣਾ ਚਾਹੁੰਦੇ ਆ ਵੀ ਗੁਰੂ ਗੋਬਿੰਦ ਸਿੰਘ ਸਾਡਾ ਕੱਲਿਆਂ ਦਾ ਨਹੀਂਗਾ।
ਕੱਲਿਆਂ ਦਾ ਨਹੀਂ, ਸਾਰਿਆਂ ਦਾ ਜੀ।
ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਸਾਹਿਬ ਦੀ ਬਾਂਹ ਫੜਾਉਣ ਵਾਲੇ ਗੁਰੂ ਗੋਬਿੰਦ ਸਿੰਘ ਆ। ਜੇ ਗੁਰੂ ਗੋਬਿੰਦ ਸਿੰਘ ਦੀ ਬੇਅਦਬੀ ਹੋਈ ਆ ਤਾਂ ਸਮਝ ਲਓ ਗੁਰੂ ਗ੍ਰੰਥ ਸਾਹਿਬ ਦੀ ਵੀ ਹੋਈ ਆ। ਤੇ ਪਹਿਲਾਂ ਇੰਨੀਆਂ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ, ਕੋਈ ਸਾਨੂੰ ਇਨਸਾਫ ਨਹੀਂ ਮਿਲਿਆ, ਮੋਰਚੇ ਅੱਜ ਵੀ ਚੱਲਣ ਡਏ ਆ।
ਤਿੰਨ ਤਿੰਨ ਮਹੀਨੇ ਦਿੱਲੀ 'ਚ।
ਜੇ ਆਪਾਂ ਆਪਣੇ ਸਿੱਖਾਂ ਦੀ ਗੱਲ ਕਰੀਏ ਤੇ ਮਿਰਚਾਂ ਫੇਰ ਬੜੀਆਂ ਲੱਗਣੀਆਂ ਲਾਲ। ਜ਼ਮੀਨਾਂ ਦੇ ਕਬਜ਼ੇ ਹੋਣ ਲੱਗਿਆ ਸੀ, ਜਿਹੜੇ ਬੰਦਾ ਸਿੰਘ ਬਹਾਦਰ ਨੇ ਕੇਸਰੀ ਨਿਸ਼ਾਨ ਦੇ ਥੱਲੇ ਜ਼ਮੀਨਾਂ ਦੇ ਮਾਲਕ ਬਣਾਇਆ ਸੀ ਇਹਨਾਂ ਨੂੰ, ਜ਼ਮੀਨਾਂ ਦੇ ਕਬਜ਼ੇ ਹੋਣ ਲੱਗੇ ਸੀ ਤੇ ਦਿੱਲੀ ਵੱਲ ਨੂੰ ਟਰਾਲੀਆਂ ਇਹਨਾਂ ਦੀਆਂ ਚਲ ਗਈਆਂ ਸੀ। ਅੱਜ ਵੀ ਕਿਸਾਨੀ ਤੇ ਕੋਈ ਗੱਲ ਹੁੰਦੀ ਆ, ਮੋਰਚੇ ਲਾਉਂਦੇ ਫਿਰਦੇ ਆ। ਕੀ ਇਹਨਾਂ ਨੂੰ ਧਰਮ ਨਹੀਂ ਗਾ ਚੇਤੇ? ਗੁਰੂ ਅਕਾਲ ਤਖਤ ਸਾਹਿਬ ਦੇ ਅੱਗੇ ਦੋ ਨਿਸ਼ਾਨ ਝੂਲਦੇ ਆ, ਇੱਕ ਰਾਜਨੀਤਿਕ ਆ ਤੇ ਇੱਕ ਧਾਰਮਿਕ ਆ, ਇੱਕ ਧਰਮ ਦਾ, ਮੀਰੀ ਤੇ ਪੀਰੀ। ਜਿਹੜਾ ਰਾਜਨੀਤੀ ਦਾ ਉਹ ਥੱਲੇ ਆ ਤੇ ਜਿਹੜਾ ਧਰਮ ਦਾ ਉਹ ਨਿਸ਼ਾਨ ਉੱਚਾ। ਇਹਦਾ ਮਤਲਬ ਵੀ ਜਿਹੜੀ ਰਾਜਨੀਤੀ ਉਹ ਪੈਰ ਦੀ ਜੁੱਤੀ ਤੇ ਧਰਮ ਸਿਰ ਦਾ ਤਾਜ ਹੀ। ਅੱਜ ਇਹਨਾਂ ਲੋਕਾਂ ਨੇ ਧਰਮ ਨੂੰ ਥੱਲੇ ਤੇ ਰਾਜਨੀਤੀ ਨੂੰ ਸਿਰ ਦਾ ਤਾਜ ਸਮਝ ਲਿਆ ਇਹਨਾਂ ਨੇ।
ਖਾਲਸਾ ਸਾਹਿਬ, ਇਹ ਕਿੰਨੇ ਚਿਰ ਪ੍ਰਦਰਸ਼ਨ ਚੱਲੇਗਾ ਜੀ?
ਇਹ ਪ੍ਰਦਰਸ਼ਨ ਓਨਾ ਚਿਰ ਚੱਲੂਗਾ ਜੀ ਜਿੰਨਾ ਚਿਰ ਉਸ ਵਿਵੇਕ ਬਿੰਦਰਾ ਨਾਂ ਦੇ ਬੰਦੇ ਦੇ ਉੱਤੇ ਪਰਚਾ ਨਹੀਂ ਕੱਟਿਆ ਜਾਂਦਾ। ਉਹ ਤੇ ਪਰਚਾ ਕੀਤਾ ਜਾਵੇ, ਅਸੀਂ ਸਾਈਡ ਹੋ ਜਾਵਾਂਗੇ। ਵਾਹਿਗੁਰੂ ਜੀ ਕੀ ਫਤਿਹ।
ਕੀ ਮਾਮਲਾ ਕੀ ਸੀ ਜਿਹੜਾ ਧਰਨਾ ਪ੍ਰਦਰਸ਼ਨ?
ਅੱਜ ਗੋਲਡਨ ਗੇਟ ਵਿਖੇ ਰਣਜੀਤ ਸਿੰਘ ਸਹੋਤਾ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਨਿਹੰਗ ਜਥੇਬੰਦੀ ਹੈ, ਉਹਦੇ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ। ਵਜ੍ਹਾ ਇਹ ਹੈ ਕਿ ਵਿਵੇਕ ਬਿੰਦਰਾ, ਇਹਨਾਂ ਦੇ ਦੱਸਣ ਮੁਤਾਬਕ ਵਿਵੇਕ ਬਿੰਦਰਾ ਨਾਮ ਦੇ ਇੱਕ ਵਿਅਕਤੀ ਨੇ, ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈ, ਉਹਨੇ ਸੋਸ਼ਲ ਮੀਡੀਆ ਦੇ ਉੱਤੇ, YouTube ਦੇ ਉੱਤੇ ਮਹਾਰਾਜ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਕਾਰਟੂਨ ਬਣਾ ਕੇ ਇਹੋ ਜਿਹੀ ਵੀਡੀਓ ਪਾਈ ਹੈ। ਸੋ ਇਹਨਾਂ ਨੇ ਹੁਣ ਸਾਨੂੰ ਵੀਡੀਓ ਦਿੱਤੀ ਹੈ, ਇਹਨਾਂ ਦੀ ਅਸੀਂ ਗੱਲਬਾਤ ਸੁਣੀ, ਇਹਨਾਂ ਦੀ ਕੰਪਲੇਂਟ ਲਈ ਹੈ ਤੇ ਕਾਨੂੰਨ ਮੁਤਾਬਕ ਜੋ ਬਣਦੀ ਕਾਰਵਾਈ ਹੈ ਅਸੀਂ ਇਹਨਾਂ ਨੂੰ ਕਰਨ ਦਾ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ।
ਸਰ, ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਚੁਕਾ ਦਿੱਤਾ ਗਿਆ?
ਹਾਂਜੀ, ਪ੍ਰਦਰਸ਼ਨ ਜਿਹੜਾ ਕੀਤਾ ਗਿਆ ਇਹਨਾਂ ਵੱਲੋਂ ਜਿਹੜਾ ਹੈਗਾ ਸੀਗਾ ਚੱਕਾ ਜਾਮ ਕਰਕੇ ਜਿਹੜਾ ਰਸਤਾ ਰੋਕ ਕੇ ਇਹਨਾਂ ਨੇ ਪ੍ਰਦਰਸ਼ਨ ਕੀਤਾ, ਬਟ ਹੁਣ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੀ ਸਹਿਮਤੀ ਦੇ ਨਾਲ ਜਿਹੜਾ ਹੈਗਾ ਸਾਰਾ ਜਿਹੜਾ ਰਸਤਾ ਉਹ ਖੁਲਵਾ ਦਿੱਤਾ ਗਿਆ ਤੇ ਆਮ ਪਬਲਿਕ ਦੀ ਜਿਹੜੀ ਆਵਾਜਾਈ ਉਹ ਚਾਲੂ ਹੋ ਗਈ ਹੈ।